ਸ਼ਨੀਵਾਰ ਨੂੰ ਆਏ ਤੇਜ਼ ਤੂਫਾਨ ਨੇ ਭਾਰੀ ਨੁਕਸਾਨ ਕੀਤਾ ਹੈ। ਜੇਕਰ ਗੱਲ ਕੀਤੀ ਜਾਵੇ ਗੁਰਾਇਆਂ ਦੀ, ਤਾਂ ਇੱਥੇ ਵੀ ਲੋਕਾਂ ਦਾ ਜਿੱਥੇ ਭਾਰੀ ਨੁਕਸਾਨ ਹੋਇਆ ਹੈ, ਉੱਥੇ ਹੀ ਕਈ ਘੰਟੇ ਬਿਜਲੀ ਦੀ ਸਪਲਾਈ ਵੀ ਬੰਦ ਰਹੀ ਹੈ ਅਤੇ ਰੁੜਕਾ ਕਲਾਂ ਤੋਂ ਗੁਰਾਇਆ ਰੋਡ ਦੀ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਇੱਥੇ ਦੱਸ ਦਈਏ ਕਿ ਬਾਂਸਾਂ ਵਾਲੇ ਬਾਜ਼ਾਰ ਵਿੱਚ ਇੱਕ ਪਿੱਪਲ ਦਾ ਦਰਖਤ ਹਨੇਰੀ ਕਾਰਨ ਬਿਜਲੀ ਦੀਆਂ ਤਾਰਾਂ ਤੇ ਦੁਕਾਨਾਂ ਉੱਪਰ ਡਿੱਗ ਗਿਆ, ਜਿਸ ਨਾਲ ਬਿਜਲੀ ਦੇ 2 ਤੋਂ 3 ਪੋਲ ਟੁੱਟ ਗਏ ਅਤੇ ਇਸ ਪਿੱਪਲ ਦੇ ਪੇੜ ਹੇਠਾਂ ਦੋ ਸਕੂਟਰੀਆਂ ਤੇ ਦੋ ਮੋਟਰਸਾਈਕਲ ਵੀ ਆ ਗਏ, ਜਿਨ੍ਹਾਂ ਵਿੱਚੋਂ ਦੋ ਸਕੂਟਰੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਬਿਜਲੀ ਵਿਭਾਗ ਅਤੇ ਹੋਰ ਵਿਭਾਗਾਂ ਵੱਲੋਂ ਕੜੀ ਮਿਹਨਤ ਕਰਕੇ ਕਈ ਘੰਟਿਆਂ ਬਾਅਦ ਆਵਾਜਾਈ ਚਾਲੂ ਕੀਤੀ ਗਈ ਅਤੇ ਬਿਜਲੀ ਦੀ ਸਪਲਾਈ ਨੂੰ ਚਾਲੂ ਕੀਤਾ ਗਿਆ।
ਮੇਰਾ ਨਾਮ ਰੋਹਿਤ ਹੈ ਭਾਜੀ।
ਕੀ ਹੋਇਆ ਸੀ? ਸਕੂਟਰੀ ਕਿੱਦਾਂ ਹੋਈ?
ਭਾਜੀ, ਮੇਰੀ ਵਾਈਫ ਨਾ ਇੱਥੇ ਸਕੂਟਰੀ ਲਗਾਉਂਦੀ ਸੀ, ਕਿਉਂਕਿ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਰਸ਼ ਹੋਣ ਕਰਕੇ ਇੱਥੇ ਮਾੜੀ ਜਿਹੀ ਜਗ੍ਹਾ ਖਾਲੀ ਹੁੰਦੀ ਸੀ, ਕਿਉਂਕਿ ਪੇੜ ਵੀ ਲੱਗਾ ਹੁੰਦਾ ਸੀ, ਛਾਂ ਹੁੰਦੀ ਸੀ, ਤਾਂ ਕਰਕੇ ਇੱਥੇ ਸਕੂਟਰੀ ਲਾਈ ਸੀ, ਖੜੀ ਕੀਤੀ ਸੀ। ਤੇ ਰਾਤੀ 7:30 ਵਜੇ ਆਈ ਹੈ ਹਨੇਰੀ, ਤੇ ਉਹਦੇ ਬਾਅਦ ਅਸੀਂ ਆਪਣੇ ਸਮਾਨ ਸੰਭਣ ਨੂੰ ਲੱਗ ਗਏ ਤੇ ਦੇਖਿਆ ਤੇ ਆਹ ਖੰਭੇ ਵੀ ਡਿੱਗ ਗਏ, ਤਾਰਾਂ ਬਿਜਲੀ ਦੀਆਂ ਸਾਰੀਆਂ ਡਿੱਗੀਆਂ। ਜਦੋਂ ਇਹ ਧਿਆਨ ਕੀਤਾ, ਇੱਧਰੋਂ ਪੇੜ ਡਿੱਗਿਆ ਸੀ। ਜਦੋਂ ਇਹ ਪੇੜ ਡਿੱਗਿਆ ਭਾਜੀ, ਉਹਦੇ ਥੱਲੇ ਸਾਡੀ ਐਕਟਿਵਾ ਫਸੀ ਹੋਈ ਸੀ। ਬਾਕੀ ਭਾਜੀ ਤੁਸੀਂ ਹਾਲਤ ਦੇਖ ਸਕਦੇ ਆ ਐਕਟਿਵਾ ਦੀ ਜਿਹੜੀ ਹੋਈ ਆ, ਬਸ ਆਹੀ ਹੋਇਆ ਜੀ ਭਾਜੀ।
ਉਹਦਾ ਨੁਕਸਾਨ ਤਾਂ ਨਹੀਂ ਹੋਇਆ?
ਬਸ ਉਹ ਜਾਨੀ ਨੁਕਸਾਨ ਕੁਛ ਨਹੀਂ ਹੋਇਆ, ਐਕਟਿਵਾ ਹੀ ਕੰਡਮ ਹੋਈ ਆ।
ਠੀਕ। ਕਦੋਂ ਨਿਕਲੀ ਐਕਟਿਵਾ ਫੇ?
ਆ ਹੁਣੇ ਕੱਢੀ ਆ ਭਾਜੀ।
ਕਿੰਨੇ ਟਾਈਮ ਬਾਅਦ?
ਐਮਸੀ ਨੂੰ ਫੋਨ ਕੀਤਾ ਸੀ ਭਾਜੀ, ਆਪਣੇ ਰਾਹੁਲ ਭਾਜੀ ਨੂੰ, ਤੇ ਉਹਨਾਂ ਨੇ ਅਰੇਂਜ ਕਰਾਇਆ ਜੀਸੀਬੀ ਦਾ, ਤੇ ਜੀਸੀਬੀ ਵਾਲਿਆਂ ਨੇ ਹੁਣ ਆ ਕੇ ਹੁਣੇ ਹੀ, ਹਾਲੇ 5 ਮਿੰਟ ਵੀ ਨਹੀਂ ਹੋਏ, ਹੁਣ ਕੱਢ ਕੇ ਹਟੇ ਆ।
ਨਹੀਂ, ਕਿੰਨੇ ਟਾਈਮ ਬਾਅਦ ਨਿਕਲੀ ਆ ਐਕਟਿਵਾ?
ਇਹ ਭਾਜੀ ਰਾਤ ਦੀ ਫਸੀ ਆ, ਹੁਣ ਸਵੇਰੇ ਆ ਹੁਣ ਨਿਕਲੀ ਆ ਸ਼ਾਮ ਨੂੰ।
ਠੀਕ, ਜਾਣੀ ਉਹੀ 12-13 ਘੰਟੇ ਹੋ ਗਏ।
ਹਾਂਜੀ, 13-14 ਘੰਟੇ ਲਾ ਲਓ।
ਔਰ ਨਾਲ ਦੀਆਂ ਜਿਹੜੀਆਂ ਸਟੇਟਾਂ ਹੈਗੀਆਂ, ਅੱਜ ਇੱਕ ਕੁਦਰਤੀ ਆਫਤ ਜਿਹੜੀ ਆ ਤੂਫਾਨ ਦੀ ਜਿਹੜੀ ਆ, ਇੱਕ ਜਿਹੜੀ ਪਹਿਲਾਂ ਹਨੇਰੀ ਚੱਲੀ ਸੀਗੀ, ਜਿਸ ਨੇ ਤੂਫਾਨ ਦਾ ਜਿਹੜਾ ਰੂਪ ਧਾਰਨ ਕਰ ਲਿਆ ਸੀ ਤੇ ਜਿਸ ਦੇ ਨਾਲ ਜਿੱਥੇ ਪੂਰੇ ਪੰਜਾਬ ਦੇ ਵਿੱਚ ਔਰ ਵੱਖ-ਵੱਖ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਸ ਦੇ ਨਾਲ ਹੀ ਅੱਜ ਸਾਡੇ ਗੁਰਾਇਆ ਸ਼ਹਿਰ ਦੇ ਵਿੱਚ ਰੁੜਕਾ ਰੋਡ ਤੇ ਵੀ ਜਿਹੜਾ ਹੈਗਾ ਬਹੁਤ ਜ਼ਿਆਦਾ ਜਿਹੜਾ ਤਕਰੀਬਨ ਨੁਕਸਾਨ ਹੋਇਆ। ਹੁਣ ਰਾਤ ਦੇ 11:55 ਹੋ ਚੁੱਕੇ ਆ ਤੇ ਇੱਥੇ ਤਕਰੀਬਨ ਜਦੋਂ ਹਨੇਰੀ ਚੱਲੀ ਸੀ ਉਦੋਂ ਇੱਕ ਜਿਹੜਾ ਪਿੱਪਲ ਸੀ ਬਹੁਤ ਪੁਰਾਣਾ ਸੀਗਾ, ਪੁਰਾਣੀ ਇਮਾਰਤ ਦੇ ਵਿੱਚ ਸੀ, ਉਹ ਜਦੋਂ ਡਿੱਗਿਆ ਹੈਗਾ ਉਸ ਦੇ ਨਾਲ ਜਿਹੜੇ ਆ ਬਿਜਲੀ ਦੇ ਖੰਭੇ ਜਿਹੜੇ ਹੈਗੇ ਆ, ਤਿੰਨ ਖੰਭੇ ਜਿਹੜੇ ਆ ਉਹ ਤਕਰੀਬਨ ਟੁੱਟ ਕੇ ਡਿੱਗ ਗਏ ਆ। ਨਾਲ ਜਿਹੜੇ ਹੈਗੇ ਆ ਉਹ ਪਿੱਪਲ ਦੇ ਥੱਲੇ ਦੋ ਐਕਟਿਵਾ ਔਰ ਇੱਕ ਮੋਟਰਸਾਈਕਲ ਜਿਹੜਾ ਹੈਗਾ ਉਹ ਉਹਦੇ ਥੱਲੇ ਆਉਣ ਦੇ ਨਾਲ ਸਾਰਾ ਹੀ ਜਿਹੜਾ ਹੈਗਾ ਉਹ ਨੁਕਸਾਨਿਆ ਗਿਆ ਹੈਗਾ। ਔਰ ਮੈਨੂੰ ਇੱਥੋਂ ਫੋਨ ਆਇਆ ਸੀਗਾ ਕਿ ਇੱਥੇ ਕਾਫੀ ਜਿਹੜੇ ਹੈਗੇ ਆ ਨੁਕਸਾਨ ਵੀ ਇਸ ਵਕਤ ਹੋ ਰਿਹਾ ਕਿ ਜਿਹੜਾ ਇੱਧਰੋਂ ਰੁੜਕਾ ਸਾਈਡ ਤੋਂ ਜਦੋਂ ਗੱਡੀ ਆਉਂਦੀ ਆ ਉਹ ਮੂਹਰੇ ਉਹਦੇ ਕਾਰਨ ਕਰਕੇ ਜਿਹੜਾ ਹੈਗਾ ਉਹ ਪਤਾ ਨਹੀਂ ਲੱਗਦਾ ਹੈਗਾ। ਤੇ ਮੈਨੂੰ ਕਿਹਾ ਸੀਗਾ, ਫਿਰ ਬੈਰੀਗੇਡ ਇੱਥੇ ਲਗਵਾਏ ਆ, ਨਾਲ ਸੀ ਮੇਰੇ ਕਾਫੀ ਮੇਰੇ ਇੱਥੇ ਜਿਹੜੇ ਮੁਹੱਲੇ ਦੇ ਸੀਗੇ ਸਾਡੇ ਕਾਫੀ ਜਣੇ ਸੀਗੇ ਤੇ ਬਹੁਤ ਜ਼ਿਆਦਾ ਜਿਹੜਾ ਹੈਗਾ ਇੱਥੇ ਨੁਕਸਾਨ ਹੋਇਆ, ਪਰ ਜਿਹੜਾ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਬਚਾਅ ਹੋ ਗਿਆ।
ਬੰਦ ਕਰ ਲਾ।
ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਾਡੇ ਪੂਰੇ ਸੰਸਾਰ 'ਤੇ ਮਿਹਰ ਭਰੇ ਹੱਥ ਰੱਖਣ ਔਰ ਇਹ ਜਿਹੜੀ ਲਾਈਟ ਜਿਹੜੀ ਇੱਥੇ ਪ੍ਰਭਾਵਿਤ ਹੋਈ ਆ, ਜਿਹੜੀ ਤਕਰੀਬਨ ਹੁਣ ਇਹ ਜਿਹੜੀ ਲਾਈਟ ਆ, ਇੰਨਾ ਕੁ ਜਿਹੜਾ ਏਰੀਆ ਹੈਗਾ ਇਹ ਸਵੇਰ ਨੂੰ ਚੱਲੇਗਾ ਤੇ ਬਾਕੀ ਜਿਹੜੇ ਉਹਨਾਂ ਦੇ ਦੇਖ ਰਹੇ ਹੈਗੇ ਆ ਕਿ ਜਿਹੜੀ ਸਾਈਡ ਅਸੀਂ ਚਲਾ ਸਕਦੇ ਆ ਹੋਰ ਥੋੜ੍ਹੀ ਦੇਰ ਤੱਕ, ਜਿਹੜੀ ਕੋਸ਼ਿਸ਼ ਆ ਉਹਨਾਂ ਦੀ ਕਿ ਜੇ ਰੁੜਕਾ ਸਾਈਡ ਗੁਰੂ ਰਵਿਦਾਸ ਨਗਰ ਮਹੱਲਾ ਬੋਪਾਰਾਮਾ ਵਾਲਾ ਪਾਸਾ ਉਹ ਚਲਾ ਸਕੀਏ, ਤੇ ਉਹਨਾਂ ਨੂੰ ਮੇਰੇ ਨਾਲ ਮਿਲ ਕੇ ਗਏ ਆ ਬਿਜਲੀ ਮੁਲਾਜ਼ਮ ਹੁਣ ਸਾਰੇ ਜਣੇ ਤੇ ਪੁਲਿਸ ਮੁਲਾਜ਼ਮ ਵੀ ਆਏ ਸੀਗੇ ਜਿਹੜੇ ਹੈਗੇ ਆ, ਉਹ ਇੱਥੇ ਹੀ ਸਾਰੇ ਸੀਗੇ ਖੜ੍ਹੇ। ਤੇ ਕੋਸ਼ਿਸ਼ ਆ ਕਿ ਜਿਹੜੀ ਰਾਤ ਨੂੰ ਲਾਈਟ ਆ ਜਿਹੜੀ ਬੋਪਾਰਾਮਾ ਸਾਈਡ ਵਾਲੀ ਜਿਹੜੀ ਲਾਈਟ ਆ ਜਾਵੇ ਤੇ ਜਿਹੜੀ ਇਹ ਲਾਈਟ ਹੈ ਇਹ ਕੱਲ੍ਹ ਨੂੰ ਸਵੇਰ ਨੂੰ ਕ੍ਰੇਨ ਦੇ ਨਾਲ ਜਿਹੜਾ ਹੈਗਾ ਬੁਲਾ ਕੇ, ਕਿਉਂਕਿ ਪਿੱਪਲ ਬਹੁਤ ਪੁਰਾਣਾ ਪਿੱਪਲ ਸੀਗਾ, ਬਹੁਤ ਵੱਡਾ ਹੈਗਾ ਔਰ ਖੰਭੇ ਜਿਹੜੇ ਆ ਦੋ ਤਿੰਨ ਖੰਭੇ ਜਿਹੜੇ ਆ ਉਹ ਨੁਕਸਾਨੇ ਗਏ ਆ, ਉਹ ਰਾਤ ਨੂੰ ਹੋਣ ਵਾਲਾ ਨਹੀਂ ਸੀਗਾ। ਸੋ ਅਸੀਂ ਪਬਲਿਕ ਦੇ ਲਈ ਜਦੋਂ ਵੀ ਕੋਈ ਇੱਦਾਂ ਦੀ ਅੱਵਲ ਤਾਂ ਇੱਦਾਂ ਦੀ ਕੋਈ ਪਰਮਾਤਮਾ ਕਰੇ ਸਾਡੇ ਨਗਰ 'ਤੇ ਇੱਦਾਂ ਦੀ ਕਦੀ ਵੀ ਕੋਈ ਆਫਤ ਆਵੇ ਨਾ, ਅਗਰ ਜੇ ਕੋਈ ਇੱਦਾਂ ਦੀ ਆਉਂਦੀ ਹੈ ਤਾਂ ਅਸੀਂ ਹਮੇਸ਼ਾ ਹੀ ਤਤਪਰ ਆ ਮੁਹੱਲੇ ਦੇ ਲਈ ਔਰ ਗੁਰਾਇਆ ਸ਼ਹਿਰ ਦੇ ਲਈ। ਤੇ ਅਸੀਂ ਜਿਹੜਾ ਹੈਗਾ ਹੁਣ SDO ਸਾਹਿਬ ਉਹਨਾਂ ਨੂੰ, ਬਿਜਲੀ ਮਹਿਕਮੇ ਉਹਨਾਂ ਨੂੰ ਵੀ ਕਹਿ ਕੇ ਹਟਿਆ ਕਿ ਇਹਨੂੰ ਜਿੰਨੀ ਜਲਦੀ ਹੋ ਸਕਦਾ ਸਵੇਰ ਨੂੰ ਤੁਸੀਂ ਪਹਿਲ ਦੇ ਆਧਾਰ 'ਤੇ ਜਿਹੜਾ ਇਹ ਰਸਤਾ ਵੀ ਜਿਹੜਾ ਹੈਗਾ ਚਾਲੂ ਹੋ ਸਕੇ ਔਰ ਨਾਲ ਲੱਗਦੀ ਜਿਹੜੀ ਇਹ ਬਿਜਲੀ ਦੀ ਸਪਲਾਈ ਆ ਉਹ ਚੱਲ ਸਕੇ। ਤੇ ਮੈਂ ਗੁਰਾਇਆ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਇਹ ਲਾਈਟ ਦਾ ਜਿਹੜਾ ਹੈਗਾ ਆ ਜਾਣੀ ਆ ਤੇ ਆਪਣਾ ਗਾਂਹ ਤੋਂ ਵੀ ਜਿਹੜਾ ਹੈਗਾ ਜ਼ਰੂਰ ਜਦੋਂ ਵੀ ਇੱਦਾਂ ਦੀ ਕੋਈ ਆਫਤ ਆਉਂਦੀ ਆ ਜਾਂ ਕੋਈ ਆਪਾਂ ਨੂੰ ਲੱਗਦਾ ਹਨੇਰੀ ਝੱਖੜ ਆਉਂਦਾ ਤੇ ਆਪਣੀ ਜਾਨ ਦਾ ਜਿਹੜਾ ਹੈਗਾ ਜ਼ਰੂਰ ਬਚਾਅ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।